ਜ਼ਿੰਦਗੀ 'ਚ ਬਾਰਡਰ ਤਾਂ ਤੁਸੀਂ ਬਹੁਤ ਦੇਖੇ ਹੋਣੇ ਪਹਿਲਾਂ, ਤੇ ਦੋ ਦੇਸ਼ਾਂ ਨੂੰ ਮਤਲਬ ਇੱਕ ਬਾਰਡਰ ਵੰਡਦਾ ਹੈਗਾ। ਤੇ ਅੱਜ ਤੁਹਾਨੂੰ ਇੱਕ ਘਰ ਦਿਖਾਉਣ ਲੱਗਿਆ ਜਿਹੜਾ ਦੋ ਦੇਸ਼ਾਂ ਦੇ ਵਿਚਾਲੇ ਹੈ। ਅੱਧਾ ਘਰ ਉਧਰਲੇ ਦੇਸ਼ 'ਚ ਹੈ, ਅੱਧਾ ਘਰ ਉਧਰਲੇ ਦੇਸ਼ 'ਚ ਹੈ। ਅਸੀਂ ਖੜੇ ਹਾਂ ਇਸ ਟਾਈਮ ਨੀਦਰਲੈਂਡ ਤੇ ਬੈਲਜੀਅਮ ਦੇ ਬਾਰਡਰ ਤੇ, ਤੇ ਇੱਥੇ ਇਹ ਘਰ ਹੈਗਾ। ਤੁਹਾਨੂੰ ਥੋੜਾ ਜਿਹਾ ਦਿਖਾਉਣਾ, ਤੇ ਉਹ ਘਰ ਹੈ, ਪਹਿਲਾਂ ਸਾਹਮਣੇ ਵਾਲਾ ਘਰ ਦਿਖਾ ਦਾਂ ਤੁਹਾਨੂੰ। ਦੋ ਉਹਦੇ ਤੇ ਝੰਡੇ ਲੱਗੇ, ਕਿਹੜੇ ਕਿਹੜੇ ਦੇਸ਼ਾਂ ਦੇ ਲੱਗੇ ਇੱਥੋਂ ਤੁਹਾਨੂੰ ਪਤਾ ਲੱਗੂਗਾ। ਤੇ ਇਹ ਘਰ ਅੱਧਾ ਜੀ ਬੈਲਜੀਅਮ 'ਚ ਹੈ, ਆਹ ਬਾਰਡਰ ਦੀ ਲਾਈਨ ਜਾਂਦੀ ਹੈ, ਆਹ ਨੀਦਰਲੈਂਡ ਦਾ ਝੰਡਾ ਅੱਧਾ ਨੀਦਰਲੈਂਡ 'ਚ, ਅੱਧਾ ਬੈਲਜੀਅਮ 'ਚ ਹੈ।
ਆਹ ਸੀ ਬਾਰਡਰ ਦੀ ਲਾਈਨ।
ਤੇ ਆਹ ਇਹਦੀ ਘਰ ਦੀ ਹਿਸਟਰੀ ਲੱਗੀ ਹੈ ਸਾਰੀ। ਤੇ ਹੁਣ ਤੁਹਾਨੂੰ ਨਾ ਘਰ ਦੇ ਨੇੜੇ ਜਾ ਕੇ ਦਿਖਾਉਂਦੇ ਆ ਥੋੜਾ ਜਿਹਾ। ਤੇ ਆਹ ਦੇਖੋ, ਇੱਥੋਂ ਦੀ ਇਹ ਬਾਰਡਰ ਲੰਘਦਾ ਹੈਗਾ। ਯੂਰਪ ਦੇ ਦੇਸ਼ਾਂ ਦੇ ਬਾਰਡਰ ਇਹੋ ਜਿਹੇ ਹੁੰਦੇ ਆ, ਤੇ ਪਤਾ ਵੀ ਨਹੀਂ ਲੱਗਦਾ ਤੁਸੀਂ ਬੈਲਜੀਅਮ ਚੋਂ ਕਿ ਨੀਦਰਲੈਂਡ ਚੋਂ, ਕਦੋਂ ਤੁਸੀਂ ਦੂਜੇ ਦੇਸ਼ 'ਚ ਆ ਜਾਣਾ।
ਪਰ ਆਹ ਆਪਾਂ ਪਹਿਲੀ ਵਾਰੀ ਦੇਖਿਆ ਕਿ ਮਤਲਬ ਇਸ ਤਰ੍ਹਾਂ ਦੋ ਮਤਲਬ ਘਰ ਨੂੰ ਇਹ ਡਿਵਾਈਡ ਕਰਤਾ ਹੋਵੇ ਨਾ ਬਾਰਡਰ ਤੇ।
ਇਹ ਬੰਦੇ ਕੋਲੇ ਮੈਨੂੰ ਲੱਗਦਾ ਜੀ ਨੈਸ਼ਨੈਲਿਟੀਜ਼ ਵੀ ਦੋ ਹੋਣਗੀਆਂ ਤੇ ਪਾਸਪੋਰਟ ਦੋ ਹੋਣਗੇ ਇਹਦੇ ਕੋਲੇ, ਨੀਦਰਲੈਂਡ ਦਾ ਵੀ ਹੋਊ ਤੇ ਬੈਲਜੀਅਮ ਦਾ ਵੀ। ਆਹ ਦੇਖੋ, ਆਹ ਬੀ ਲਿਖੀ ਦਿਖਦੀ ਹੈ ਨਾ ਤੁਹਾਨੂੰ ਥੱਲੇ?
ਤੇ ਬੀ ਫॉर ਬੈਲਜੀਅਮ, NL ਮਤਲਬ ਨੀਦਰਲੈਂਡਸ।
ਹਾਂਜੀ
ਤੇ ਤੁਸੀਂ ਇਹ ਦੇਖੋ, ਘਰ ਦੇ ਨੰਬਰ ਵੀ ਦੋ ਆ, 19 ਤੇ 2।
ਜੀ,
ਜਦੋਂ ਤਾਂ ਮਤਲਬ 19 ਨੰਬਰ ਨੀਦਰਲੈਂਡ ਤੋਂ ਚਿੱਠੀ ਪੋਸਟ ਆਉਣੀ ਆ, ਉਦੋਂ 19 ਤੇ ਆਉਣੀ ਆ, ਜਦੋਂ ਬੈਲਜੀਅਮ ਤੋਂ ਆਉਣੀ ਆ ਫਿਰ 2 ਤੇ ਆਉਣੀ ਆ।
ਮੈਂ ਤੁਹਾਨੂੰ ਨੇੜਿਓਂ ਦਿਖਾ ਦੇਣਾ ਥੋੜਾ ਜਿਹਾ। ਆਹ ਇਹਦੇ ਘਰ ਦਾ ਜਿਹੜਾ 2 ਨੰਬਰ ਹੈ, ਇਹ ਬੈਲਜੀਅਮ ਦਾ ਨੰਬਰ ਹੈ 2 ਨੰਬਰ, ਤੇ ਇਹਦੇ ਘਰ ਦਾ ਜਿਹੜਾ 19 ਨੰਬਰ ਹੈ ਇਹ ਨੀਦਰਲੈਂਡ ਦਾ ਹੈਗਾ। ਤੇ ਇੱਧਰਲਾ ਕੌਲਾ, ਇੱਕ ਕੌਲਾ ਬੈਲਜੀਅਮ 'ਚ ਹੈ, ਇੱਕ ਕੌਲਾ ਨੀਦਰਲੈਂਡ 'ਚ ਹੈ। ਇਹੋ ਜਿਹਾ ਘਰ ਪਹਿਲੀ ਵਾਰੀ ਦੇਖਿਆ ਜ਼ਿੰਦਗੀ 'ਚ।